Punjab and Sind Bank ਦੇ ਵਿੱਚ MSME relationship manager ਦੀਆਂ ਪੋਸਟਾਂ ਆਈਆਂ ਨੇ ਜੀ 30। ਇਹਨਾਂ ਦੇ ਵਿੱਚ 4 ਪੋਸਟਾਂ SC, 2 ST, 8 OBC, 3 EWS ਤੇ 13 ਜਿਹੜੀਆਂ ਅਨਰਿਜ਼ਰਵਡ ਕੈਟਾਗਰੀ ਦੀਆਂ ਨੇ। ਇਹਨਾਂ ਪੋਸਟਾਂ ਦੇ ਲਈ ਮਿਨੀਮਮ ਏਜ 25 ਸਾਲ ਤੇ ਮੈਕਸਿਮਮ ਏਜ ਜਿਹੜੀ ਉਹ 33 ਸਾਲ ਆ। ਇਹ ਪੋਸਟ ਅਪਲਾਈ ਕਰਨ ਦੇ ਲਈ ਤੁਸੀਂ ਗ੍ਰੈਜੂਏਸ਼ਨ ਪਲੱਸ MBA marketing ਜਾਂ ਫਾਈਨਾਂਸ ਦੇ ਵਿੱਚ ਕੀਤੀ ਹੋਵੇ। ਇੱਥੇ ਲਿਖਿਆ ਘੱਟੋ ਘੱਟ qualification graduation in any discipline ਦੇ ਵਿੱਚ ਕੀਤੀ ਹੋਵੇ, ਪਲੱਸ ਜਿਹੜੇ ਕੈਂਡੀਡੇਟਸ ਨੇ MBA ਕੀਤੀ ਆ ਮਾਰਕੀਟਿੰਗ ਤੇ ਫਾਈਨਾਂਸ, ਉਹਨਾਂ ਨੂੰ ਪ੍ਰੈਫਰ ਕੀਤਾ ਜਾਊਗਾ। ਨਾਲ ਇਹਨਾਂ ਨੇ ਘੱਟੋ ਘੱਟ 3 ਸਾਲ ਦਾ ਰਿਲੇਸ਼ਨਸ਼ਿਪ ਮੈਨੇਜਰ ਦਾ ਐਕਸਪੀਰੀਅੰਸ ਮੰਗਿਆ ਬੈਂਕਿੰਗ ਸੈਕਟਰ ਦੇ ਵਿੱਚ। ਇਹ ਪੋਸਟਾਂ ਕੰਟਰੈਕਚੁਅਲ ਬੇਸਡ ਆ ਤੇ ਇਹਨਾਂ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ ਉਹ 6 ਮਹੀਨੇ ਦਾ ਹੋਵੇਗਾ। ਸਿਲੈਕਸ਼ਨ ਲਈ ਪਹਿਲਾਂ ਰਿਟਨ ਟੈਸਟ ਹੋਵੇਗਾ, ਉਸ ਤੋਂ ਬਾਅਦ ਸਕਰੀਨਿੰਗ, ਸਕਰੀਨਿੰਗ ਤੋਂ ਬਾਅਦ ਪਰਸਨਲ ਇੰਟਰਵਿਊ। ਐਗਜ਼ਾਮ ਪੈਟਰਨ ਦੇ ਵਿੱਚ ਪ੍ਰੋਫੈਸ਼ਨਲ ਨੌਲੇਜ ਦੇ 60 ਕੁਐਸਚਨ ਹੋਣਗੇ ਤੇ 60 ਮਾਰਕਸ ਦਾ ਹੋਵੇਗਾ। ਇੰਗਲਿਸ਼ ਲੈਂਗੁਏਜ ਦੇ 20 ਕੁਐਸਚਨ ਹੋਣਗੇ ਤੇ 20 ਨੰਬਰ ਦਾ ਹੋਵੇਗਾ। ਇਸੇ ਤਰ੍ਹਾਂ ਹੀ ਜਨਰਲ ਅਵੇਅਰਨੈਸ ਜਿਹੜਾ ਹੈ ਬੈਂਕਿੰਗ ਇੰਡਸਟਰੀ ਸਪੈਸ਼ਲ ਜਿਹੜੇ ਇਹਨੂੰ ਰੈਫਰੈਂਸ ਦਿੱਤਾ ਜਾਊਗਾ ਬੈਂਕਿੰਗ ਐਂਡ ਇੰਡਸਟਰੀ ਨੂੰ, ਇਹ ਵੀ 20 ਨੰਬਰ ਦਾ ਹੋਵੇਗਾ ਤੇ ਟੋਟਲ ਜਿਹੜਾ ਪੇਪਰ ਆ ਉਹ 100 ਨੰਬਰ ਦਾ ਹੋਵੇਗਾ। ਪੰਜਾਬ ਦੇ ਕੈਂਡੀਡੇਟਸ ਦੇ ਲਈ ਇਹਦਾ ਜਿਹੜਾ ਐਗਜ਼ਾਮ ਸੈਂਟਰ ਆ ਉਹ ਜਲੰਧਰ ਤੇ ਪਟਿਆਲਾ ਸੈਂਟਰ ਹੋਣਗੇ। ਐਪਲੀਕੇਸ਼ਨ ਫੀਸ SC, ST ਤੇ PWD ਉਹਨਾਂ ਦੇ ਲਈ ਫੀਸ 100 ਰੁਪਏ plus GST plus payment gateway charges ਜੋ ਵੀ ਹੁੰਦੇ ਆ। ਜਨਰਲ ਕੈਟਾਗਰੀ, EWS ਤੇ OBC ਲਈ 850 ਰੁਪਏ plus GST plus payment gateway charges ਜੋ ਵੀ ਹੋਣਗੇ ਉਹ ਹੋਏਗਾ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਆ, ਉਹ punjabandsindbank.co.in ਤੇ ਜਾ ਕੇ ਅਪਲਾਈ ਕਰ ਸਕਦੇ ਆ।